ये हल्ला करिये करम निरमोड़ कर ताले ये धीरे ये कर सादी कर सादी ये तार मारा मारसी संगीनी जी सादी में आगे बलसा साहब संगीदियों पर गुरुमुख के पाठ पे मैं सबावन कर पावे जने पीजो हो

ਬੀ ਬੀ ਬੋਹਰ ਕਾਰਨ ਕੇ ਸੜ ਹੈ ਰੂਹੀ ਜੀਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ ਦੀਏ ਮਾਰੇ ਸਾਉ ਪਰਵ ਦੁਖੀ ਵਾਲਾ ਹੋ ਕੋਈ ਨਹੀਂ ਸਿੱਖਿਆ ਦੀ ਤਨ ਪ੍ਰਾਪਤ ਹੋਉ ਨਾ ਕਰ ਤੂਜ ਜਨ ਇਕਾਰੋ ਜਗ ਜਗ ਕਰਕੇ ਜਨ ਨੇ ਤੈਨੂੰ ਕੋ ਉਸ ਤਨ ਸਰਨ ਸਕਾਰ ਜਿਹਦੇ ਪਰੰਧਾਂ ਸੰਸਾਰੀ ਜੀ ਇਹਨੇ ਦੇ ਬਦਲ ਕੇ ਜਨ ਖਾਲੋ ਜਨ ਦੇ ਤਨ ਸੂਹਮ ਜੀਨ ਜੀ ਜੀਨ ਜੀਨ ਕੇ ਕਦਮ ਲਾਉ ਨਾ ਦੀ ਸਰਗਾਵ ਕੋ ਲੋ ਤੋ ਜਨ ਦੇ ਕਰਤ ਜਾਈਂਗਾ ਹੀ ਨਹੀਂ

रिदय का इतनी जा सके नहीं जा सके भगवान बार-बार कृपा सिखनी जी में की भरम रहूंगा बोल जिया दिह लागरी बोल दिह नवा जब बोल कर के दिह परिस पर होय देखन में भी लाग रहे बोलर देख के देखाई इंद्र कर के लपते हैं चिराउने ਕਿਸੇ ਨੂੰ ਖੋਲ੍ਹੇ ਨਹੀਂ ਕੋਈ ਕਿੱਥੇ ਦਿਸੇ ਕਰਦੇ ਹੋ ਮੇਰੇ ਪੰਨਿਆਂ ਤੋਂ ਮੈਂ ਨਹੀਂ ਲੱਤੀ ਇਹ ਗੋਤ ਸੰਤਨਾਸ ਹੋ ਜਾਣੀ ਨਾ ਵੀ ਸੰਤਨਾਸ ਹੋ ਜਾਣੀ ਪਿਆਰ ਦੀ ਸੰਤਨਾਸ ਹੋ ਜਾਣੀ ਇਹ ਗੋਤ ਸੰਤਨਾਸ ਹੋ ਜਾਣੀ ਦੇਰ ਮੇਰੇ ਮੱਤੋਂ ਆਹ ਹੋਰ ਜਾਣ ਹੈ ਨਾ ਅਸੇ ਅਸੇ ਵਸਦੀ ਦੂਆ ਹੈ ਦائیں ਤੋਂ ਤੀਰ तो जन कोई नहीं है सभी लोनी है आखिरी संत जन है पर कोई अंदर वाली संत सारी दाग रही है इसीलिए जो जतला है कि आखिरी संत जन है उसने लोगों ने जानदे हैं जो सांसारिक जन पुकार रहे मारे देव से शास्त्रे पढ़ दिया ने ਸਾਰੇ ਪੁਕਾਰ ਕੇ ਮਿਲੰਦ ਆਜ ਨਾ ਰਹਿੰਦੇ ਹਣੇ ਉਹ ਨਹੀਂ ਦੂਰਾ ਸਰਪ ਕਰਨ ਗੁਮਨ ਛੱਡੀ ਏਕਾ ਬਾਦ ਲਖਣ ਨਹੀਂ ਦੂਰਾ ਉਦਾ ਦੂਰਾ ਦੂਰਾ ਹੋ ਰੋਂ। ਕੋਈ ਨਹੀਂ ਸਰਬੋਤਮ ਸ਼ਾਸਤਰੀ ਤੇਰੇ ਕਾਣ ਨਹੀਂ ਹਣੇ। ਵੇਖ ਕਰਕੇ ਦੂਰਾ ਹੋ ਰਿਹਾ ਹੈ। ਮੇਰੇ ਤੋਂ ਬਾਜੀ ਹਾਰੀ ਤਾ ਉਹਦੇ ਅੱਗੇ ਕਰਕੇ ਵੀ ਬਾਜੀ ਸੀ ਮੱਖਾ ਜੀ। ਉਹ ਤੇਰੀ ਹਾਰ ਦੀ ਬਿਹਾਰੀ ਤੇ ਜੀਰੋ ਉਤਰੇ ਮੁੱਕ ਗਿਆ ਤੇਰਾ ਜੀਵਨ ਸਾਰਾ ਸਹੀ ਤਾਇਉ ਬੋਲੂੰਗਾ ਉਹ ਹਰ ਤਰ੍ਹਾਂ ਕੋੜਾ ਜੀਵਨ ਸਾਰਾ ਮੁੱਕ ਗਿਆ ਅਤੇ ਅੰਸ਼ਾ ਕਰਕੇ ਬਾਜੀ ਮੁਲਖਾਉਂਗੀ ਜਿਵੇਂ ਦੇਖੇ ਦੇਖਣ ਤੇ ਸੱਜਣ ਵਿੱਚ ਕੋਸੇ ਕੋਸੇ ਪ੍ਰਕਾਰ ਪਾ ਚੰਨ ਵਿੱਚ ਦੇਖਣ ਵਿੱਚ ਇਹਨਾਂ ਇੰਦਰੀਆਂ ਦੇ ਵਿਹਾਰਕਾ ਕਰਕੇ ਹਾਰ ਗਿਆ ਤੇ ਜ਼ਿੰਦਗੀ ਬਾਜੀ ਨੂੰ ਮੁਲਖਾਉਂਗੀ ਯੋਗ ਹੋ ਗਿਆ ਜੀ ਨੇ ਉਸ ਤਾਉ ਮਨ ਪੂਰਾ ਲੱਗ ਜਿ ਮਿੱਟਣੇ ਕੋਲ ਤੇ ਉਸ ਤਾਉ ਮਨ ਪੂਰਾ ਹੋਏ ਪੂਰੇ ਮੂਰਖ ਮਨ ਨੂੰ ਪੁਸਤਾਵਾ ਹੀ ਕਰਨਾ ਦੀ ਹੈ ਕੋਈ ਜਿੰਨੇ ਉਹ ਹੋਏ ਤੁਰਾ ਕਾਜੀ ਜਨ ਕਰੂਆ ਪ੍ਰਕਾਸ਼ ਹੋ ਗਿਆ ਉੱਥੇ ਇਸੇ ਇਸੇ ਰਾ ਲਿਖਾ ਜੇ ਇਸੇ ਸਵਾਰ ਆਪ ਕੋਠੇ ਦਾ ਗੁਨਣ ਲਈ ਹੋਇਆ ਹੈ ਐਸੇ ਕਾਲੀ ਬੀ ਰਾਤ ਨੂੰ ਆਪਣੇ

ਉਹ ਗੜ ਹੋੜ ਮੇਰੇ ਦੰਦ ਕਰਿਆ ਹੋਇ ਤੂੰ ਇਹ ਰਾਂ ਲੂਹਾ ਨਾ ਕਰਿਆ ਔਰ ਉਹ ਤ੍ਰੀਸ਼ ਰਹਿਣੇ ਸਾਰਿਆਂ ਦਾ ਸੋਰੀ ਤੇਰੀ ਜੋ ਸਭ ਠੰਡ ਹੋਏ ਉਹਦੇ ਦੇਖੇ ਪ੍ਰਿਆਰ ਵੀ ਜੀ ਤੂੰ ਅਜੇ ਤੱਕ ਕੀ ਚਾਹ ਹਾ ਉਰਤਾਰ ਗਿਰ ਉਹ ਲੈ ਇਹ ਤੋਰ ਤਾਰ ਦੀ ਕਰਨੀ ਕਰਕੇ ਤੇਰਾ ਕਰ ਜਾ ਰਹਿਣਾ ਸੀ ਲੋਕ ਬਨੋਜ ਦੇ ਵਿੱਚ ਮੇਨ ਕਰੇ ਮੇਨ ਕਰੇ ਕੋ ਕਦੇ ਹੀ ਪ੍ਰਮੇਸ਼ਰ ਦੀ ਤਰ੍ਹਾਂ ਭਰਤੀ ਕਰੀ ਨੀ ਕੋ ਕਦੇ ਕਾਰਜ ਕੀਤਾ ਨਹੀਂ ਹਾ ਐਸੋ ਜਗ ਨੂੰ ਗੁਰ ਬਖਾਇ ਕੋਰ ਜਗਤ ਕੋ ਇਸੇ ਪਹਾੜੇ ਕੋ ਲੱਗਾ ਹੋਇਆ ਬੋਲ ਜਿਮਗਾ ਹੋਇਆ ਸਭ ਗੁਰੂ ਸਾਹਿਬ ਨੇ ਸਾਥ ਆੜੇ ਹੋ ਸਿਆਰੀ ਹੈ ਇਸ ਕਰਕੇ ਸੰਬੰਧਿਤ ਸ਼ਬਦ ਹੈ ਜੇਹਾਂ ਨੂੰ ਹਮੇਸ਼ਾ ਰੱਖਦਾ ਹੈ ਪਰਗਿਤ ਕਰਕੇ ਹੈ ਇਹ

ਉਹ ਦੋ ਦੰਦ ਜੰਮ ਨੇ ਜਿ ਘੁਗੜੰਡਾ ਤਸਿਲ ਰਸਿਖੀ ਉਹ ਆਹ ਜੱਟਾ ਅਵਰਾਂ ਨਾਉਣ ਜੇ ਕਾਹਾਂ ਉਹ ਦੋ ਦੰਦ ਨੇ ਮੈਨ ਦਾ ਵਪਾਰ ਕਰਦੇ ਆ ਜਦ ਜਦ ਲੋਰ ਨੇ ਜਿ ਕੰਦੇ ਹਨ ਸਾਰੇ ਸੋਰ ਤੋਂ ਮਨਾਰ ਜਿਨੇ ਦੇ ਸਾਰੇ ਸਰੀਰ ਤੋਂ ਸੰਦੀਏ ਤਾਪੋ ਚੋਰ ਖੂਦ ਲਖਾ ਦੇ ਸੋਤ ਜਾਣ ਵਾਲੇ ਤਨ ਇਸਰ ਨੇ ਸਾਰੇ ਦੇ ਸਰੀਰ ਤੋਂ ਸਾਰੇ ਜਨ ਵਾਲੇ ਜੀਆ ਸੀ ਨੇ ਕੰਤ ਤੇ ਉਹ ਕਹਿੰਦੇ ਨੇ ਆ ਮਾਰਾ ਮੈਂ ਮੇਲ ਕਰਕੇ ਮਨਾਇਆ ਇਹਨੇ ਰੋਪਾਈ ਜਿੰਦਾ ਰਹੇ ਮੇਰੇ ਪਿਆਰੇ ਕਾਲ ਤੁਸੀਂ ਹੋ ਨੰਨੀ ਤਾਲੀਆ ਹੋ ਜਿਵੇਂ ਇਹਦੇ ਸੀ ਲਖਣੇ ਉਹੀ ਦੀਏ ਤੇ ਦਸਤੀ ਲਖਣੇ ਉਹੀ ਜੁਰਦੇ ਜਾਨੇ ਤੀਰ ਹਣੇ ਮੋੜ ਕੇ ਮਾਰੀਂ ਜੀ ਯਾਰਾ ਮੇਰੇ ਪੰਗ ਮਾਤਾਂ ਤੀਰ ਕਰੇਗਾ ਸਰਕਾਰ ਹਿੰਦ ਦਾ ਜਾਨੇ ਮਾਰੇ ਸਭ ਨੂੰ ਘਰ ਕੋਲ ਹੈ ਜੀ ਸੌਸ ਤੇ ਗੁਰਤੈ ਕਾ

उन्होंने तो पूर श्री गुरु लगा उन्हें गुणों की संतान नाज जो ब्रह्म ना ना हो तो, तो उसने जाए श्री गुरु बजाए प्रगट कर लिया हैतन हो नाद शब्द ब्रह्म हो तो पूर श्री गुरु लगाओ प्रगट होगा सतगुरों की कृपा भी प्रागत किया है तो ਸੋ ਇਹ ਸੰਤੀ ਪ੍ਰਾਪਤ ਹੋਗੀ ਸੰਤੀ ਕਰਕੇ ਸਭ ਰਸਤਾ ਰਾਜਵਾਹ ਹੁੰਦਾ ਮਿੱਤਰ ਸ੍ਰਿਪੁਣੇ ਤੋਂ ਰਾਜ ਸਭ ਰਸਤਾ ਪ੍ਰਾਪਤ ਹੋਗੀ ਸਭ ਰਸਤਾ ਕਰਕੇ ਸ਼੍ਰੀ ਦਾ ਜਨ ਪ੍ਰਾਪਤ ਹੋ ਗਿਆ ਜੀਵ ਦੇ ਜਨ ਕਰਕੇ ਸਹਿਯਾ ਹੋ ਸ੍ਰੀ ਦੀ ਆਤਰਾਵਤ ਹੋਆ ਦਰਸਾਓ

ਰੰਗਲ ਮਾਣਨੇ ਨੇ ਲਾਈ ਸੰਤ ਨੇ ਤਿੰਨ ਦੇ ਨਾਓ ਧੀਰਜ ਕਰਕੇ ਵੀ ਮੈਂ ਕਿਹਾ ਉਹ ਕਾਰੋ ਦੀ ਸ਼ੁਰੂਆਤ ਕੀਤੀ ਹੈ ਕਿਉਂਕਿ ਰੰਗਲ ਮਾਣਨੇ ਨੇ ਮਾਨਪੜ ਤੋਂ ਕਾਰੋ ਦਾ ਤਰੰਗ ਮੰਗਾਇਆ ਕੀਤਾ ਹੈ ਉਹ ਜਾਣ ਮੋਹਰੇ ਤੇਰਾ ਆਇਆ ਉਹ ਗੁਰੂ ਸਾਹਿਬ ਨੇ ਮੇਰੇ ਪ੍ਰੋਗਰਾਮ ਦੇ ਅੰਦਰ ਕਿਹਾ ਸਰਵ ਸਭੰਤ ਰੂਪ ਪਾ ਲਿਆ ਹੈ ਉਹਨਾਂ ਸਾਹਿਬ ਪ੍ਰਸੰਤ ਆਗੇ ਆਏ ਹਨ ਇਨ ਉੱਜਲੀ ਤਾਰ ਤੇ ਮੇਰੇ ਹੈ ਜੋ ਰੱਬ ਦੀ ਮੈਂ ਜਨੀ ਕਦੇ ਆਉਂਦੇ ਹਨ ਬਹ ਜਾਏ ਮਨ ਲਿਦਾ ਹਲਕਾ ਹੋਈ ਤੇ ਮੇਰੇ ਕੋਲ ਨਹੀਂ ਮੈਂ ਸਾਰੇ ਖਜਾਨੇ ਜੁਨੇ ਤੋਂ ਪਹਿਲੇ ਹਨ ਕਰਤੀ ਮਰਤੀ ਸੈਨ ਕਰ ਹਾਰੀਆ ਮੰਦਿਰ ਦੀ ਜਨੀ ਕਹਨ ਕਰਾਉ ਨਾ ਕਲਪਨਾ ਹੋਵੇ ਉਹ ਸਾਰੀਆਂ ਸਦਕੀ ਹੈ ਕਹਦੀਆਂ ਕਲਪਨਾ ਮੋਹਨ ਚਾਤ ਕੋ ਬਸੂਤਾ ਮੇਰੇ ਮਾਜਨੀ ਜਹਤ ਸਭ ਦਾਨ ਮਨ ਮਖੂ ਦੇ ਦੋ ਦੋ ਤਨਕਾਰ

ਨੇ ਜੀਰ ਦਿਖਾਣੇ ਚ ਭਰ ਗਿਆ ਨਹੀਂ ਹੋ ਗਿਆ ਇਹ ਫਰੇਡ ਦਿਖਾਣੇ ਚ ਭਰ ਗਿਆ ਨਹੀਂ ਹੋ ਗਿਆ ਇਹ ਜੀਰ ਦਿਖਾਣੇ ਚ ਭਰ ਗਿਆ ਨਹੀਂ ਹੋ ਗਿਆ ਉਸ ਤੋਂ ਬਾਅਦ ਮਾਰਾ ਚਾਰੇ ਖਾਣਿਆਂ ਤੇ ਤਹਾਜ ਦਿਨਾਂ ਤੇ ਮਿਲ ਆਉਂਦਾ ਮਾਰੇ ਬਹੁਤ ਪਿਆਸ ਲੱਗੀ ਫਿਰਦੇ ਮੇਲ ਜਮਾਰਾ ਜੀ ਬੜੀ ਤਹਾਜ ਨੋੜ ਦੇ ਕੇ ਫੇਰ ਆਸਤੂੜੀ ਉੱਥੇ ਦੀ ਜੀਵਨ ਹੈ ਜੀ ਅਨਕਾ ਜਿੱਦਾਂ ਪਾਤੀ ਤਿਆਰ ਹੁੰਦਾ ਜਾੜ ਹੋ ਰਹੀ ਸੀ ਉਸ ਸਰਕਾਰ ਮਾਰਾ ਬੜਾ ਚੋਰ ਬਣ ਗਿਆ ਹੈ

ग्रंथ नहीं जो कोई तोड़ लगे करम ग्रंथ करम कीम है जो मेरे करम भोगे तो बिना भजने पे शुरू कुछ की चंदा मंदा करम किया जरूर भोगना पा बिना भोगे तो ऐ नहीं होना तो कर्म आधि दंड पड़ी हुई है जो मैं किया सो मैं पाऊँ सो में दूजे अगर जने और संकल्प ग्रंथि कर्म ग्रंथि कुल ग्रंथि ये तुमको जड़ भी बांधे और वे दिन सत्य में निरूप है वो सभी सदियां जो शरीर वाले हैं वो भी बांध पड़ी हुई है। मेरे से कोई नहीं ये देखे विचार पूरा कौन दुख दंड को पे सतना हाँ हिंदे सत समाया चेत मिलाता उस प्रकार आनंद श्री को आनंद नहीं मिल गया सब अमदी को प्यार कर दिता आ जाने कोलना भी तीन प्रकार जो करम ग्रंथी ਉਹ ਜਿਹੜਾ ਇੱਕ ਵਾਰੀ ਬੰਦ ਕੋ ਕਰਨ ਤੋੜ ਦੇਵੇ ਜੋ ਜੀ ਹਦੀਨ ਆਸ ਪਿਆਰ ਹੋਰ ਮੂਰ ਹੋਰੀ ਜੀ ਜਨਵਾ ਦੀ ਪਿਆਰ ਦੀ ਕੋ ਦੀਦ ਕਾਤੀ ਸੱਜ ਲੱਗੀ ਰਣੀ ਬੈ ਸੜੇ ਕੰਤੋ ਜਿਹੜਾ ਮੇਨ ਐਸਾ ਵਾਹ ਸਤਿਨਾਮ ਉਹ ਰੰਗ ਸੰਤਨ ਦੇ ਭੂਗੰ ਨੂੰ ਮੇਨ ਕਮਨ ਚਾਰੀ ਲੋਜੋ ਆਰੀ ਮਿਲ ਜੇ ਜਿਨੇ ਪ੍ਰਾਪਤ ਹੋ ਦੀ ਬਾਤ ਹੋ ਰਹੀ ਛਾਹ ਜੀੜੇ ਉਹ ਤ੍ਰਿਸ਼ਨਾ अब उसको प्रकार प्यास तो लगी हुई है जीवन में वह धोखेबाजी किसी ने करनी तो मोह करना शरीर का धर्म जोड़ा है शरीर का पंच प्रकार का धर्म समझना मुक्ति नाल धर्म है इन्हों पर जो होड़ दे रोक दे धर्म ही तो हो रहा है तो ही मुझे करके हो रहा रोके आए काम करो दो माल काम तो सजने करके देख लो

ਜਿਵੇਂ ਜਿਨ ਕੀ ਟਿੱਕ ਟਾ ਆਇਆ ਨਹੀਂ ਵੀ ਤੱਕਦਾ ਹੋਣਾ ਰੀਤ ਦੇ ਤੋਮੀ ਬੰਦਰ ਲਾ ਲਾ ਉਹ ਹੁਣ ਕਰ ਰਿਹਾ ਹੋਰ ਜਿਵੇਂ ਬੰਦਰ ਦੇ ਮੂੰਹ ਦੇ ਹੱਥਾਂ ਕੋ ਬੱਚਾ ਬੜੀ ਸੰਧਰ ਕੋ ਆਇਆ ਨਾ ਪਰਸ ਵੀ ਫਿਰਦੀ ਆ ਮਾਲਾ ਲਈ ਫਿਰਦੀ ਆ ਉਹ ਅੱਜ ਹੋ ਕੇ ਬੰਦਾ ਦਾ ਕੱਢ ਕੇ ਜਿਵੇਂ ਉਹਨੇ ਦੋ ਪਾਸੇ ਚਲੀ ਜਾਂਦੀ ਰਹੇ ਉਹਨੇ ਮੇਰੇ ਸਿੰਘੀ ਦੇ ਬੰਦਰੇ ਫਿਰਦੇ ਸੀ ਉਹ ਕਹਿੰਦੇ ਮੂੰਹ ਦਾ ਜਾ ਕੇ ਹੋ ਰਹੇ

ਦੇਵਾ ਜੀ ਜੇ ਇੰਨਾ ਲੋਕਾਂ ਦੀ ਕਰਨੀ ਆ ਤੇ ਹੋਰ ਵੀ ਰੱਖਿਆ ਨੇ ਪੀਪੀ ਅਗਰੀਤ ਦੇ ਤਰੀਕਾ ਕੋਈ ਤਾਂ ਸਿਖਾ ਲਿਖ ਕੇ ਮੋਰਾਂ ਸਿਖਾਏ ਉਹ ਹਿੱਤ ਪ੍ਰਾਇ ਕਰੇ ਜਿਹੇ ਪ੍ਰਵਾਸਾਈ ਦਾ ਤੋਦੀ ਸੀ ਕਿ ਪੰਜਾਬ ਪਰੇ ਹੋਏ ਜਿਆਦਾ ਹੀ ਖਰਾਬ ਦੇ ਤੇ ਸਾਰੇ ਖਤਮ ਕਰਦੇ ਸੀ ਜਿਹੋ ਸਾਬ ਨਾ ਉਹ ਪੁੱਤਰ ਨੂੰ ਜਿਹਨੇ ਨੇ ਮੈਸਰੀ ਕੀਤੀ ਹਿਆ ਕੋ ਲੋਗ ਮਾਲ ਅਜੇ ਬੋਲ ਕਰਕੇ ਜੋ ਆਨੇ ਪਰ ਗੋਲੇ ਉਹ ਸੀ ਬੰਨ ਕੋ ਹਰੀ ਕੰਦਾ ਬੈਗ ਪਟਣ ਲੱਗਾ ਬਹੁਤ ਬਰ ਵਿਚਾਉ ਹੋ ਨਹੀਂ ਇਹ ਹੋ ਕੇ ਤਾਂ ਹਰੀ ਕੰਦੀ ਸਾਰੀ ਧੂੜੀ ਨਾਸ਼ ਕਰਤੀ ਸੀ ਇਸ ਨੇ ਮਾਲੇ ਮੈਣ ਕਰਕੇ ਸਾਬ ਸੰਗੀ ਦੂਰ ਪਜੋ ਹਰ ਗਿਆਨ ਦੀ ਸੀ ਹੈ ਉਹ ਵਿਆਹ ਸੂਰਣ ਵਿਆਹ ਰੋਗ ਲੱਜ ਹੋ ਰਹੀਆਂ ਦੇ ਤਰ੍ਹਾਂ ਮੈਨ ਮਨੀ ਮਨ ਵਰਗਲੇ ਮੈਨ ਸਹੇ ਕੋ ਖੈ ਪਰ ਕੋ ਆਪਣੇ ਕੋ ਤਾਂ ਗਿਆ ਉਹ ਜੀ ਜੀ ਦੇ ਕੋਲੇ ਗਿਆ ਤਾਂ ਮਹਾਰਾਜਾ ਬਣਿਆ ਖਣੇ ਸੋ ਬਾਈ ਸੱਜਤ ਆਏ ਸੋ ਕਿ ਹੁੜ ਤਾ ਛੜਦਾ ਕੋ ਸੰਕੋ ਸ਼ਿਗਰੀ ਨਹੀਂ ਤੇ ਹੂਲ ਤੱਕ ਲਿਆ ਤੱਜ ਗਿਆ ਉਹ ਬਰਨੇ ਕੋਲੇ ਗਿਆ ਬ੍ਰਹਮਾ ਜੀ ਬੁੜਾਈ ਦੀ ਕੀਤੀ ਉਹ ਜੀਹੇ ਜਾ ਕੇ ਲੱਤ ਮਾਰੀ ਸੀ ਉਹ ਉੱਤਰਿਆ ਉਹ ਮੈਲ ਪਰਖਣ ਆ ਕੇ ਗਿਆ ਸੀ ਮੈਲ ਮਨੀ ਮਰ ਮੈਲ ਮਨੀ ਮਨਗੜ ਗਏ ਮੈਲ ਸੋ ਤੇ ਆਇਆ ਇਹ ਸਮਾਨ ਹੋ ਜੀ ਬਿਆੜ ਸੂਰ ਉਹਨਾਂ ਬਿਆੜ ਰੋਡਾਂ ਦੇ ਪੈਰ ਅੜਦੇ ਜਲੇ ਸਕਿਆ ਉਹ ਸਾਰੇ ਨਾ ਨਰੰਦ ਮੋਰ ਸੰਤਾਨੀ ਸੰਬੰਧਿਤ ਹੈ

ਮੋਹ ਸਦਗੋ ਸ਼੍ਰੀ ਦਾੰਦਾ ਯਕਾੜ ਕਾਮਾਬ ਸਦਗੋ ਮਿੱਠਿਆ ਹੋਏ ਜਿੰਦੇ ਆ ਰਾਮ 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 ਬਦਨ ਹੋਏ ਰਾਮ ਨਰਨਾਥ

कल्याण वस्तु के घर पाजिते में लाल के पीड़ में का और उनके कर प्रवेश के जो भी मुक्तम श्रेष्ठ है जाने आता न हल आता न हर से सोल बाराज अलंबी अलंबी जो भी माया मनी है ना तो हो पुरखा तो कहीं भी है जब प्राप्त हो जो अलंबी माया ने बड़ी खुशी हिंदी है

ਜੋਲੇ ਚੁਲੇ ਨੂੰ ਮੁਰਗੀ ਜਨੇ ਬੋਟੀ ਵਾਲਾ ਬਣ ਜਾਂਦਾ ਹੈ ਸਾਡੀ ਜਾਨ ਸਾਦ ਕੋ ਪਰ ਆਪਨੇ ਵਾਸ ਬਣਾਇਆ ਜਨਾ ਕੋ ਸੁਰਜ ਬਣਾਇਆ ਦੇ ਕੂੜੇ ਪੀਚੇ ਦੇ ਤਰੀ ਬਣਾਇਆ ਕੋ ਸੰਦਾ

ਦੇ ਘਰ ਗਰਾਨੀ ਚੱਲੀਆਂ ਕਦੈ ਉਹ ਚੀਜ਼ਾਂ ਕਦੈ ਕਰਨ ਲੱਗ ਜਾ ਰਹਾ ਪ੍ਰਕਾਸ਼ ਉਹ ਕਿਰਪਾ ਸਾਡੀ ਸੰਗਤ ਉਹ ਸੁਣ ਵਿੱਚ ਸੰਗਤ ਦੀ ਕਿਰਪਾ ਹੋਣੀ ਕਦੇ ਨਾਨਕ ਹਰ ਰੰਗ ਲਾਏ ਜੀ ਜੰਮੀਗਾ ਕਾਲਪੁਰਖ ਵਾਹੀ ਇਹਦਾ ਪ੍ਰੇਮ ਲਾ ਦਿੰਦੀ ਹੈ ਸੰਗਤ ਫੇਰੇ ਜੁਨਾਂ ਦੇ ਮਾਇਆ ਦੇ ਅਨੰਤੋ ਸ਼ੁਕਰੀਆਈ ਹੈ ਹਰ ਸੋਬ ਆਦ ਗੁੰਦਵਾਤੋਂ ਸ਼ੁਕਰੀਆਈ ਹੈ ਫੇਰ ਮਨ ਕਦੇ ਕੁਝ ਬਣਦਾ ਕਦੇ ਕੁਝ ਹਟ ਜਾਂਦਾ ਇੱਕ ਵਾਰੀ ਇਹ ਇਸ ਪ੍ਰੇਮ 'ਚ ਜੁੜ ਜਾਂਦਾ ਹੈ